ਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Manpreet Ayali ਦਾ ਵੱਡਾ ਐਲਾਨ ਸ਼੍ਰੋਮਣੀ Akali Dal ਦੇ ਨਵੇਂ ਪ੍ਰਧਾਨ ਨੂੰ ਲੈ ਕੇ। ਕੀ ਖੁਦ Manpreet Ayali Shiromani Akali Dal ਦੀ ਵਾਗਡੋਰ ਸੰਭਾਲਣਗੇ ਪੰਦਰਾਂ ਜੂਨ ਤੋਂ ਬਾਅਦ, ਜਾਂ ਸ਼੍ਰੋਮਣੀ Akali Dal ਦੀ ਵਾਗਡੋਰ ਉਹਨਾਂ ਪੰਜਾਂ ਮੈਂਬਰਾਂ ਦੇ ਵਿੱਚ ਵਿੱਚੋਂ ਕਿਸੇ ਇੱਕ ਨੂੰ ਦਿੱਤੀ ਜਾਵੇਗੀ? ਕਿਉਂਕਿ ਭਰੋਸਾ ਟੁੱਟ ਗਿਆ ਹੈ ਕੌਮ ਦਾ, ਭਰੋਸਾ ਉੱਠ ਗਿਆ ਹੈ ਕੌਮ ਦਾ ਸੁਖਬੀਰ ਸਿੰਘ ਬਾਦਲ ਅਤੇ ਬਾਦਲ ਪਰਿਵਾਰ ਤੋਂ। ਵਾਰਸ ਕੌਣ ਨੇ ਕੌਮ ਦੇ, ਵਾਰਸ ਕੌਣ ਨੇ ਸ਼੍ਰੋਮਣੀ Akali Dal ਦੇ? ਇਸ ਉੱਤੇ ਅੱਜ Manpreet Ayali ਨੇ ਮੋਹਰ ਲਗਾ ਦਿੱਤੀ ਹੈ। Manpreet Ayali ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ, ਕੌਣ ਹੈ ਸੱਚਾ ਤੇ ਸੁੱਚਾ ਸਿਪਾਹੀ ਕੌਮ ਦਾ, ਕੌਣ ਹੈ ਵਾਰਸ ਪੰਜਾਬ ਦਾ, ਕੌਣ ਹੈ ਵਾਰਸ ਸ਼੍ਰੋਮਣੀ Akali Dal ਅਤੇ ਕੌਮ ਦਾ? ਇਹ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ ਕਿਹਨਾਂ ਨੇ ਕੌਮ ਦਾ ਘਾਣ ਕੀਤਾ, ਕਿਹਨਾਂ ਨੇ ਸਿੱਖਾਂ ਦੀ ਨਸਲਕੁਸ਼ੀ ਕਰਵਾਈ। ਜੇਕਰ ਕਰਵਾਈ ਗਈ ਤੇ ਫਿਰ ਇਸ ਕੌਮ ਨੂੰ ਇਨਸਾਫ ਨਹੀਂ ਮਿਲਿਆ, ਤੇ ਜਿਨ੍ਹਾਂ ਨੇ ਕੀਤੀ ਉਹਨਾਂ ਨੂੰ ਸਰੋਪੇ ਦੇ ਦਿੱਤੇ, ਉਹਨਾਂ ਨੂੰ ਟਿਕਟਾਂ ਦੇ ਦਿੱਤੀਆਂ। ਇਹ ਹੈ ਦੇਣ ਬਾਦਲ ਅਤੇ ਬਾਦਲ ਪਰਿਵਾਰ ਦੀ। ਤੇ ਉਹਨਾਂ ਨੇ ਕਿਹਾ ਕਿ ਮੈਨੂੰ ਲਾਲਸਾ ਨਹੀਂ ਹੈ, ਲੇਕਿਨ ਫਿਰ ਵੀ ਮੈਂ ਕਹਿੰਦਾ ਕਿ ਕਿਸ ਨੂੰ ਪ੍ਰਧਾਨਗੀ ਜਿਹੜੀ ਹੈ ਮਿਲਣੀ ਚਾਹੀਦੀ ਹੈ।
ਬਚਾਉਣ ਲਈ ਨਿਸ਼ਕਾਮ ਤੇ ਨਿਸਵਾਰਥ ਕੰਮ ਕਰਨਗੇ, ਅਸਲੀ ਪਾਰਟੀ ਦੇ ਵਾਰਸ ਹੋਣਗੇ। ਜਿਹੜੇ ਜਿਹੜੇ ਆਪਣੇ ਆਪ ਨੂੰ ਸਮਝਦੇ ਕਿ ਅਸੀਂ ਪਾਰਟੀ ਦੇ ਵਫਾਦਾਰ ਹਾਂ, ਤਾਂ ਉਹਨਾਂ ਨੂੰ ਚਾਹੀਦਾ ਵੀ ਇਸ ਪਾਰਟੀ ਨੂੰ ਬਚਾਉਣ ਦੇ ਲਈ, ਪੰਜਾਬ ਦੇ ਭਲੇ ਦੇ ਲਈ ਇਹ ਪਾਰਟੀ ਦਾ ਬਚਣਾ ਬੜਾ ਜ਼ਰੂਰੀ ਆ, ਤੇ ਇਸ ਪਾਰਟੀ ਪ੍ਰਤੀ ਵਫਾਦਾਰੀ ਦਿਖਾਉਣ। ਅੱਜ ਜਿਹੜੇ ਵੀ ਇਹ।
Manpreet Ayali ਨੇ ਸਿੱਧੇ ਸ਼ਬਦਾਂ ਵਿੱਚ ਕਿਹਾ, ਜਿਹੜੇ ਵਫਾਦਾਰ ਨੇ, ਜਿਹੜੇ ਕੌਮ ਦੇ ਲਈ ਕੰਮ ਕਰਦੇ ਨੇ, ਜਿਹੜੇ ਫੇਥਫੁਲ ਨੇ, ਜਿਹੜੇ ਅਸਲ ਦੇ ਵਿੱਚ ਵਾਰਸ ਨੇ, ਉਹਨਾਂ ਨੂੰ ਵੀ ਪਾਰਟੀ ਦੀ ਵਾਗਡੋਰ ਮਿਲਣੀ ਚਾਹੀਦੀ ਹੈ। ਬਾਕੀਆਂ ਨੂੰ ਕੋਈ ਹੱਕ ਨਹੀਂ ਕਿ ਉਹ ਸ਼੍ਰੋਮਣੀ Akali Dal ਦੇ ਨੁਮਾਇੰਦੇ ਬਣਨ, ਸ਼੍ਰੋਮਣੀ Akali Dal ਦੀ ਅਗਵਾਈ ਕਰਨ, ਸ਼੍ਰੋਮਣੀ ਅਕਾਲ Akali Dal ਦੇ ਵਿੱਚ ਰਹਿ ਕੇ ਤੇ ਕੌਮ ਦਾ ਨੁਕਸਾਨ ਕਰਨ। ਵੱਡਾ ਬਿਆਨ ਦਿੱਤਾ ਹੈ। ਸੂਤਰ ਦੱਸਦੇ ਨੇ ਕਿ Manpreet Ayali ਖੁਦ ਖੰਡਾ ਖੜਕਾਉਣਗੇ, ਖੁਦ ਬਣਨਗੇ ਸ਼੍ਰੋਮਣੀ Akali Dal ਦੇ ਪ੍ਰਧਾਨ। ਨਵੀਂ ਲੀਡਰਸ਼ਿਪ ਸ਼੍ਰੋਮਣੀ Akali Dal ਨੂੰ ਪੰਦਰਾਂ ਜੂਨ ਤੋਂ ਬਾਅਦ ਮਿਲਣ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਬਚਾਉਂਦੇ ਨੇ ਜਾਂ ਨਹੀਂ ਬਚਾਉਂਦੇ, ਇਹ ਤਾਂ ਪੰਦਰਾਂ ਜੂਨ ਤੋਂ ਬਾਅਦ ਪਤਾ ਲੱਗੇਗਾ। ਧੰਨਵਾਦ।